ਖਾਣ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ ਦੇ ਆ। ਉਹ ਜਿੰਨਾ ਚਵਲਾਂ ਨੇ ਇਹਨੂੰ ਵਰਤਿਆ, ਉਹ ਕੀ ਉਹ ਨਾਂ ਨੂੰ ਨਹੀਂ ਮੈਨੂੰ ਪਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਨਿਹੰਗ ਸਿੰਘਾਂ ਦਾ ਜਥਾ ਪਹੁੰਚਿਆ mukh mantri ਦੇ ਘਰ ਤੇ ਜਦੋਂ mukh mantri ਦੇ ਘਰ ਦੇ ਹਾਲਾਤ ਉਹਨਾਂ ਨੇ ਦੇਖੇ ਤਾਂ ਉਹਨਾਂ ਸਿੰਗਰਾਂ ਦੀ ਬਹੁਤ ਜ਼ਿਆਦਾ ਲਾਹ ਕੀਤੀ ਨਿਹੰਗ ਸਿੰਘਾਂ ਨੇ, ਜਿਨ੍ਹਾਂ ਸਿੰਗਰਾਂ ਨੇ mukh mantri ਨੂੰ ਵਰਤ ਕੇ ਛੱਡਿਆ ਹੈ। ਤੁਹਾਨੂੰ ਪਤਾ ਹੀ ਆ ਉਹ ਕਿਹੜੇ ਸਿੰਗਰ ਹਨ, ਜਿਵੇਂ ਕਿ ਸੋਨੀ ਮਾਨ ਤੇ ਕੁਝ ਹੋਰ ਕਲਾਕਾਰ ਵੀ ਸਨ ਜਿਨ੍ਹਾਂ ਨੇ mukh mantri ਦੇ ਸਿਰ ਤੋਂ ਰੋਟੀ ਖਾਧੀ ਹੈ ਤੇ ਸਟਾਰ ਬਣੇ ਹਨ, ਪਰ ਅੱਜ ਕੱਲ੍ਹ ਉਹ mukh mantri ਨੂੰ ਪੁੱਛ ਵੀ ਨਹੀਂ ਰਹੇ ਕਿ ਤੂੰ ਕਿਹੜੇ ਹਾਲਾਤਾਂ ਦੇ ਵਿੱਚ ਫਿਰਦਾ ਏ। ਤੁਹਾਨੂੰ ਦੱਸ ਦਈਏ ਕਿ ਨਿਹੰਗ ਸਿੰਘ ਜਦੋਂ mukh mantri ਦੇ ਘਰ ਪਹੁੰਚੇ ਤਾਂ mukh mantri ਦੇ ਘਰ ਉਹਨਾਂ ਨੂੰ ਚਾਹ ਪਿਆਉਣ ਦੇ ਲਈ ਖੰਡ ਵੀ ਨਹੀਂ ਸੀ ਤੇ ਫਿਰ mukh mantri ਦੇ ਮਾਤਾ ਨੂੰ ਨਿਹੰਗ ਸਿੰਘਾਂ ਦੇ ਵੱਲੋਂ ਮਾਇਆ ਦੀ ਸੇਵਾ ਕੀਤੀ ਗਈ ਆਪਣੇ ਘਰ ਦੇ ਗੁਜ਼ਾਰੇ ਲਈ। ਤੁਸੀਂ ਦੇਖੋ ਹੁਣ ਇਹ ਨਿਹੰਗ ਸਿੰਘਾਂ ਦਾ ਵੀਡੀਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਜਿੰਨਾ ਵੀ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ, ਤੁਸੀਂ ਆਪਣਾ ਪਹਿਰਾ ਕਰੋ। ਸਿੰਘ ਕਹਿੰਦੇ ਵੀ ਖਾਣ ਵੀ ਨਹੀਂ ਘਰੇ ਹੈਗੀ।
ਹਾਂ, ਠੀਕ ਹੈ, ਠੀਕ ਹੈ।
ਮਤਲਬ ਹੁਣ ਸਿੰਘ ਆਏ ਸੀ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਖੜੇ ਆ ਕੇ। ਖਾਣ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ ਦੇ ਆ। ਉਹ ਜਿੰਨਾ ਚਵਲਾਂ ਨੇ ਇਹਨੂੰ ਵਰਤਿਆ, ਉਹ ਕੀ ਉਹ ਨਾਂ ਨੂੰ ਨਹੀਂ ਮੈਨੂੰ ਪਤਾ, ਜੋ ਵੀ ਸੀ ਉਹ ਨਚਾਰ ਸੀ ਜਿਹੜੇ ਇਹਨੂੰ ਗਰੀਬ ਨੂੰ ਵਰਤ ਕੇ ਤੁਸੀਂ ਕਹਿੰਦੇ ਘਰ ਤਾਂ ਪਾਏ ਇਹਨੂੰ ਦਾ ਹੈ।
ਹਾਂਜੀ ਹਾਂਜੀ। ਹਾਂ, ਸੋਰੀ ਮੈਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਦੋਂ ਲੱਖਾਂ ਕਰੋੜਾਂ ਰੁਪਏ ਅਸੀਂ ਕਮਾ ਲਿਆ, ਵਿਊ ਲੈ ਲਏ, ਤੇ ਉਹਨੂੰ ਚੰਗੇ ਭਲੇ ਬਾਣੀ ਪੜ੍ਹਦੇ ਨੂੰ ਤੁਸੀਂ ਨਚਾਰ ਬਣਾ ਦਿੱਤਾ ਨਾਲ।
ਹਾਂ, ਠੀਕ ਹੈ, ਠੀਕ ਹੈ ਬਾਬਾ ਜੀ। ਹਾਂਜੀ।
ਉਹ ਤਾਂ ਬੱਚਾ ਸੀ, ਨਹੀਂ ਪਤਾ ਉਹਨੂੰ। ਇਸ ਕਰਕੇ ਕੋਈ ਨਹੀਂ, ਆ ਲਾਇਓ, ਸੌ ਤੋਂ ਲੈ ਲਿਓ, ਕੋਈ ਨਹੀਂ, ਠੀਕ ਹੈ, ਚੜ੍ਹਦੀ ਕਲਾ ਰਹੋ।
ਕੋਈ ਨਹੀਂ ਬਾਬੇ, ਆਓਗੇ ਫਿਰ ਮੈਨੂੰ ਲੈਣ ਫਿਰ?
ਆਵਾਂਗੇ ਪੁੱਤ, ਆਵਾਂਗੇ, ਛੇਤੀ ਆਵਾਂਗੇ।
ਨਹੀਂ, ਕਦੋਂ ਆਓਗੇ ਫਿਰ? ਮੇਰਾ ਤੇ ਹੁਣ ਤੁਰਨ ਨੂੰ ਜੀ ਕਰਨ ਡਿਆ ਸੀ।
ਓਏ ਸੋਹਣਿਆ, ਲੈ ਕੇ ਜਾਵਾਂਗੇ। ਅਜੇ ਆਪਾਂ ਥਾਣੇ ਦਾ ਕੰਮ ਕਰਨਾ ਪਹਿਲਾਂ।
ਹਾਂਜੀ ਹਾਂਜੀ।
ਜਿਹੜੇ ਬੰਦਿਆਂ ਨੇ ਤੇਰੇ ਨਾਲ ਧੱਕਾ ਕੀਤਾ, ਆਪਾਂ ਨੂੰ ਸਜ਼ਾ ਦਵਾਉਣੀ ਹੈ, ਸਮਝ ਗਏ ਗੱਲ?
ਅੱਛਾ। ਹਾਂਜੀ
ਦਬਾ ਕੇ ਫਿਰ ਪੂਰੇ।
ਫੇਰ ਤੈਨੂੰ ਲੈ ਜਾਂਗੇ ਤੇ ਹੁਣ ਗੁਰਦੁਆਰਾ ਮੈਨੂੰ ਲਾਵਾਂ ਨਾ ਤੇਰਾ ਕੋਈ ਡਾਂਗ ਸੁ ਡਾਂਗ।
ਹਾਂਜੀ ਹਾਂਜੀ, ਕੋਈ ਨਹੀਂ। ਨਹੀਂ ਨਹੀਂ